ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਆਪਣੇ ਚੈਨਲ Craftyhands13 ਤੇ। ਅੱਜ ਦੀ ਵੀਡੀਓ ਜਿਹੜੀ ਹੈਗੀ ਆ, ਆਹ ਇਸ ਤਰ੍ਹਾਂ ਦਾ ਹੈਂਡਬੈਗ ਆ। ਹੈਂਡਬੈਗ ਦੇ ਟਿਊਟੋਰੀਅਲ ਲੈ ਕੇ ਆਏ ਆ ਆਪਾਂ। ਅੱਜ ਇਹਨੂੰ ਬਣਾਉਣਾ ਸਿੱਖਾਂਗੇ। ਇਸ ਤਰ੍ਹਾਂ ਕੁਛ ਦੇਖੋ, ਇਹ ਸਕੁਏਅਰਸ ਜਿਹੜੇ ਹੁੰਦੇ ਨੇ, ਸਕੁਏਅਰਸ ਨੂੰ ਜੋੜ ਕੇ ਬਣਾਇਆ ਗਿਆ। ਇਹ ਬਹੁਤ ਹੀ ਵਧੀਆ ਲੁੱਕ ਲੱਗਦੀ ਹੈ ਇਹਦੀ। ਤੇ ਇਸ ਤਰ੍ਹਾਂ ਇਹ ਥੱਲੇ ਨੂੰ ਵੀ ਐਜ਼ ਨਹੀਂ ਗਿਰਦਾ, ਪੂਰਾ ਸਟੈਂਡ ਹੋ ਜਾਂਦਾ ਵਾ ਇਹ। ਤੇ ਆਓ ਇਹਨੂੰ ਸ਼ੁਰੂ ਕਰਦੇ ਹਾਂ ਆਪਾਂ। ਇਹਦੇ ਲਈ ਮੈਂ ਕਾਟਨ ਦਾ ਧਾਗਾ ਲਿੱਤਾ ਗ੍ਰੇ ਕਲਰ ਦਾ, ਤੁਸੀਂ ਆਪਣੇ ਮਨਪਸੰਦ ਦਾ ਲੈ ਸਕਦੇ ਹੋ। ਤੇ ਕਰੋਸ਼ੀਆ ਆਪਣੇ ਧਾਗੇ ਦੇ ਅਕੋਰਡਿੰਗ, ਮੈਂ ਇੱਥੇ 5 ਨੰਬਰ ਦਾ ਕਰੋਸ਼ੀਆ ਲਿੱਤਾ ਵਾ। ਤੇ ਆਓ ਸ਼ੁਰੂ ਕਰੀਏ ਹੁਣ ਆਪਾਂ। ਸਭ ਤੋਂ ਪਹਿਲਾਂ ਆਪਾਂ ਇਸ ਤਰ੍ਹਾਂ ਧਾਗਾ ਲੈਣਾ, ਧਾਗੇ ਨੂੰ ਇਸ ਤਰ੍ਹਾਂ ਫਿੰਗਰ ਦੇ ਉੱਤੇ ਟਰਨ ਕਰਕੇ ਇਹਦੇ ਵਿੱਚ ਜੀ ਆਪਾਂ ਇਸ ਤਰ੍ਹਾਂ ਧਾਗਾ ਖਿੱਚ ਲੈਣਾ ਵਾ ਤੇ ਇੱਥੇ ਚੇਨ ਕਰ ਲੈਣੀ ਆ। ਇਹ ਆਪਣਾ ਮੈਜਿਕ ਰਿੰਗ ਬਣ ਗਿਆ। ਫਿਰ ਆਪਾਂ 2 ਦੀ ਚੇਨ ਕਰਨੀ ਆ। ਟੋਟਲ ਆਪਣੀ 3 ਚੇਨ ਹੋ ਗਈਆਂ ਇਹ। ਹੁਣ ਆਪਾਂ ਅੱਗੇ ਡਬਲ ਕਰੋਸ਼ੀਆ ਕਰਨਾ ਇਸੇ ਤਰ੍ਹਾਂ ਹੀ। ਜਿਹੜਾ ਮੈਜਿਕ ਰਿੰਗ ਆ, ਇਹਦੇ ਵਿੱਚ ਹੁਣ ਆਪਾਂ 16 ਜਿਹੜੇ ਨੇ ਆਪਣੇ ਡਬਲ ਕਰੋਸ਼ੀਆ ਕਰਨੇ ਨੇ। ਦੇਖੋ ਇਸ ਤਰ੍ਹਾਂ ਬਣਾਉਂਦੇ ਆ ਆਪਾਂ। ਆਹ ਦੇਖੋ, ਇਸ ਤਰ੍ਹਾਂ ਆਪਣਾ ਇਹ ਬਣ ਗਿਆ। ਜਿਹੜੀ ਫਸਟ ਵਾਲੀ ਚੇਨ ਕੀਤੀ ਸੀ, ਉਹਦੇ ਵਿੱਚ ਆਪਾਂ ਸਲਿੱਪ ਨੋਟ ਲਗਾ ਕੇ ਇਹਨੂੰ ਬੰਦ ਕਰ ਲੈਣਾ। ਧਾਗਾ ਜਿਹੜਾ ਆਪਣਾ ਮੈਜਿਕ ਰਿੰਗ ਵਾਲਾ, ਉਹਨੂੰ ਖਿੱਚ ਕੇ ਤੁਸੀਂ ਟਾਈਟ ਕਰ ਲਓ ਚੰਗੀ ਤਰ੍ਹਾਂ ਤੇ ਇਹਨੂੰ ਨੀਚੇ ਤੁਸੀਂ ਇਸ ਤਰ੍ਹਾਂ ਨਾ ਵਿੱਚ ਹੀ ਕੱਢ ਕੇ ਇਹਨੂੰ ਨੋਟ ਲਗਾ ਲਿਆ ਕਰੋ ਤਾਂ ਕਿ ਆਪਣਾ ਫਿਰ ਢਿੱਲਾ ਨਾ ਹੋਵੇ ਇਹ। ਤੇ ਇਸ ਤੋਂ ਬਾਅਦ ਫਿਰ ਆਪਾਂ ਇੱਥੇ 4 ਦੀ ਚੇਨ ਕਰਨੀ ਆ। 3 ਜਿਹੜੀ ਚੇਨ ਆ, 3 ਦੀ ਚੇਨ ਆਪਣੀ ਉਹ ਫਸਟ ਡਬਲ ਕਰੋਸ਼ੀਆ ਵਿੱਚ ਗਿਣੀ ਜਾਊਗੀ ਤੇ ਇੱਕ ਜਿਹੜੀ ਆਪਾਂ ਵਿੱਚ ਸਪੇਸ ਲਈ ਇੱਕ ਚੇਨ ਕਰਨੀ ਆ। ਅਗਲੀ ਚੇਨ ਦੇ ਵਿੱਚ ਆਪਾਂ ਡਬਲ ਕਰੋਸ਼ੀਆ ਕਰਨਾ, ਇੱਕ ਚੇਨ, ਇੱਕ ਡਬਲ ਕਰੋਸ਼ੀਆ। ਇਸੇ ਤਰ੍ਹਾਂ ਹੀ ਹਰ ਇੱਕ ਚੇਨ ਦੇ ਉੱਤੇ ਕਰਨਾ, ਕੋਈ ਵੀ ਚੇਨ ਆਪਾਂ ਇੱਥੇ ਸਕਿਪ ਨਹੀਂ ਕਰਨੀ ਹੈਗੀ। ਇਸ ਤਰ੍ਹਾਂ ਇੱਕ ਚੇਨ ਕਰਨੀ ਆ ਤੇ ਅਗਲੇ ਦੇ ਵਿੱਚ ਆਪਾਂ ਡਬਲ ਕਰੋਸ਼ੀਆ ਕਰਨਾ। ਇਸੇ ਤਰ੍ਹਾਂ ਹੀ ਆਪਣਾ ਰਾਊਂਡ ਸੈਕਿੰਡ ਕੰਪਲੀਟ ਕਰ ਲੈਣਾ ਵਾ। ਇਸ ਤਰ੍ਹਾਂ ਆਪਣਾ ਹੋ ਗਿਆ ਹੀ ਕੰਪਲੀਟ। ਇਸ ਤੋਂ ਬਾਅਦ ਆਪਾਂ 3 ਦੀ ਚੇਨ ਕਰਨੀ ਆ। 3 ਦੀ ਚੇਨ ਕਰਕੇ ਜਿਹੜੀ ਆਪਾਂ ਇੱਕ ਇੱਕ ਦੀ ਚੇਨ ਵਿੱਚ ਕੀਤੀ ਸੀ, ਹੁਣ ਆਪਾਂ ਉਹਦੇ ਵਿੱਚ ਦੋ ਦੋ ਡਬਲ ਕਰੋਸ਼ੀਆ ਕਰਨੇ ਨੇ ਤੇ ਜਿਹੜਾ ਥੱਲੇ ਅਸੀਂ ਡਬਲ ਕਰੋਸ਼ੀਆ ਕੀਤਾ ਸੀ ਉਹਦੇ ਉੱਤੇ ਇੱਕ ਇਸ ਤਰ੍ਹਾਂ, ਤੇ ਚੇਨ ਦੇ ਵਿੱਚ ਆਪਾਂ 2 ਡਬਲ ਕਰੋਸ਼ੀਆ ਕਰਨੇ ਨੇ ਤੇ ਜਿਹੜਾ ਸਿੰਗਲ ਆਪਾਂ ਡਬਲ ਕਰੋਸ਼ੀਆ ਕੀਤਾ ਸੀ ਉਹਦੇ ਉੱਤੇ ਆਪਾਂ ਸੇਮ ਉਸੇ ਤਰ੍ਹਾਂ ਇੱਕ ਇੱਕ ਉਹਦੇ ਉੱਤੇ ਬਣਾਉਣਾ ਵਾ। ਇਸੇ ਤਰ੍ਹਾਂ ਹੀ ਜਿਹੜਾ ਆਪਣਾ ਇਹ ਰਾਊਂਡ ਸਾਰਾ ਕੰਪਲੀਟ ਕਰਨਾ ਵਾ। ਆਹ ਦੇਖੋ ਕੁਛ ਇਸ ਤਰ੍ਹਾਂ ਹੈ।
ਆਪਣਾ ਇਹ ਰਾਊਂਡ ਕੰਪਲੀਟ ਹੋ ਗਿਆ। ਇਹ ਫਸਟ ਚੇਨ ਦੇ ਵਿੱਚ ਇਸ ਤਰ੍ਹਾਂ ਆਪਾਂ ਇਹ ਨੋਟ ਲਗਾ ਕੇ ਆਪਣਾ ਰਿੰਗ ਹੋ ਗਿਆ ਇਹ ਪੂਰਾ। ਹੁਣ ਆਪਾਂ ਇੱਥੇ 3, 4, 5 ਦੀ ਚੇਨ ਕਰਨੀ ਆ। 5 ਦੀ ਚੇਨ ਕਰਕੇ ਜਿਹੜੇ ਦੋ ਡਬਲ ਕਰੋਸ਼ੀਆ ਆਪਾਂ ਚੇਨ ਦੇ ਵਿੱਚ ਕੀਤੇ ਸੀ, ਉਹ ਸਕਿਪ ਕਰਕੇ ਤੇ ਜਿਹੜੀ ਥੱਲਿਓਂ ਆਪਾਂ ਇਸ ਤਰ੍ਹਾਂ ਲੈ ਕੇ ਆਉਂਦੇ ਆ, ਤੁਸੀਂ ਇਹਦਾ ਵੀ ਚਾਹੇ ਹਿਸਾਬ ਲਾ ਲਓ, ਚਾਹੇ ਤੁਸੀਂ ਵੈਸੇ ਹੀ ਦੋ ਦੋ ਸਕਿਪ ਕਰਕੇ ਤੇ ਉਹਦੇ ਵਿੱਚ ਸਿੰਗਲ ਕਰੋਸ਼ੀਆ ਕਰਕੇ ਜੁਆਇਨ ਕਰਦੇ ਜਾਓ। ਉਹ ਤੋਂ ਅਗਲੀ ਜਿਹੜੀ ਆਪਾਂ ਕਰਨੀ ਆ, 3 ਦੀ ਚੇਨ ਕਰਨੀ ਆ। ਫਿਰ ਤੋਂ ਆਪਾਂ 3 ਦੀ ਚੇਨ ਕਰਨੀ ਆ ਤੇ ਦੋ ਜਿਹੜੇ ਨੇ ਸਕਿਪ ਕਰਕੇ ਤੀਸਰੇ ਦੇ ਵਿੱਚ ਆਪਾਂ ਸਿੰਗਲ ਕਰੋਸ਼ੀਆ ਕਰਨਾ। ਫਿਰ ਤੋਂ 3 ਦੀ ਚੇਨ ਕਰਨੀ ਆ ਤੇ ਦੋ ਸਕਿਪ ਕਰਕੇ ਤੀਸਰੇ ਦੇ ਵਿੱਚ ਸਿੰਗਲ ਕਰੋਸ਼ੀਆ ਕਰਨਾ। ਹੁਣ ਇੱਥੇ ਆਪਾਂ 5 ਦੀ ਚੇਨ ਕਰਨੀ ਆ ਤੇ ਦੋ ਸਕਿਪ ਕਰਕੇ ਸਿੰਗਲ ਕਰੋਸ਼ੀਆ ਕਰ ਲੈਣਾ। ਆ ਦੇਖੋ, ਇਸ ਤਰ੍ਹਾਂ 5 ਦੀ ਚੇਨ, ਫਿਰ 3 3 ਦੀ ਚੇਨ ਆਪਾਂ ਤਿੰਨ ਵਾਰੀ ਕਰਨੀ ਆ ਤੇ ਜਿਹੜੀ 5 ਦੀ ਚੇਨ ਆਪਣੀ ਉਹ ਚਾਰ ਵਾਰੀ ਹੋਊਗੀ, ਜਿਹੜਾ ਕਿ ਆਪਣਾ ਹੁਣ ਇਹ ਸਰਕਲ ਤੋਂ ਉੱਪਰ ਸਕੁਏਅਰ ਦੀ ਸ਼ੇਪ ਆਪਣੀ ਬਣੂਗੀ ਇਹ। ਤੇ ਇਸ ਤਰ੍ਹਾਂ ਆਪਾਂ ਜਿਹੜੀ ਲਾਸਟ ਦੇ ਵਿੱਚ 3 ਦੀ ਚੇਨ ਕਰਕੇ ਫਸਟ ਵਾਲੀ ਜਿਹੜੀ ਆਪਣੀ ਆ, ਉਹਦੇ ਵਿੱਚ ਆਪਾਂ ਇਸ ਤਰ੍ਹਾਂ ਲਗਾ ਲੈਣੀ ਆ ਸਲਿੱਪ ਨੋਟ। ਤੇ ਜਿਹੜੀ ਆਪਣੀ 5 ਵਾਲੀ ਚੇਨ ਕੀਤੀ ਆ ਆਪਾਂ, ਉਹਦੇ ਵਿੱਚ ਆਪਾਂ ਇਸ ਤਰ੍ਹਾਂ, ਇੱਕ ਮਿੰਟ, ਆਪਾਂ ਨੀਚੇ ਵਾਲੀ ਜਿਹੜੀ ਹੈਗੀ ਆ 3 ਦੀ ਚੇਨ ਕਰਕੇ ਜਿਹੜੀ ਨੀਚੇ ਆਪਣੀ ਹੈਗੀ ਰੋ ਆ, ਫਸਟ ਵਾਲੀ ਚੇਨ ਆ ਇੱਥੋਂ, ਇਹਦੇ ਵਿੱਚ ਆਪਾਂ ਇਹ ਨੋਟ ਲਗਾਉਣੀ ਆ। ਤੇ ਜਿਹੜੀ 3 5 ਵਾਲੀ ਚੇਨ ਸੀ, ਉਹਦੇ ਵਿੱਚ ਹੁਣ ਆਪਾਂ ਡਬਲ ਕਰੋਸ਼ੀਆ ਕਰਨੇ ਨੇ। 3 ਦੀ ਚੇਨ ਕਰਕੇ 5 ਡਬਲ ਕਰੋਸ਼ੀਆ ਆਪਾਂ ਇਹਦੇ ਵਿੱਚ ਹੁਣ ਬਣਾਉਣੇ ਨੇ। ਇਹ ਜਿਹੜੀ 5 ਵਾਲੀ ਚੇਨ ਆ, ਉਹਦੇ ਵਿੱਚ 5 ਡਬਲ ਕਰੋਸ਼ੀਆ ਹੀ ਆਪਾਂ ਕਰਨੇ ਨੇ। 5 ਹੋ ਗਏ ਨੇ। ਹੁਣ ਆਪਾਂ ਇੱਥੇ 3 ਦੀ ਚੇਨ ਕਰਨੀ ਆ, ਫਿਰ ਤੋਂ ਇਸੇ ਸਪੇਸ ਦੇ ਵਿੱਚ ਹੀ ਆਪਾਂ 5 ਡਬਲ ਕਰੋਸ਼ੀਆ ਫਿਰ ਤੋਂ ਬਣਾਉਣੇ ਨੇ। ਜਿਹੜੀ 5 ਵਾਲੀ ਚੇਨ ਆਪਣੀ, ਉਸੇ ਦੇ ਵਿੱਚ ਹੀ 5 ਪਹਿਲਾਂ ਡਬਲ ਕਰੋਸ਼ੀਆ ਕਰਕੇ 3 ਦੀ ਚੇਨ ਕਰਕੇ ਫਿਰ ਤੋਂ ਉਸੇ ਚੇਨ ਦੇ ਵਿੱਚ ਹੀ ਆਪਾਂ ਫਿਰ ਤੋਂ 5 ਡਬਲ ਕਰੋਸ਼ੀਆ ਕਰਨਾ ਵਾ। ਇਹ ਜਿਹੜੇ ਆਪਣੇ ਸਕੁਅਰ ਦੇ ਨੇ ਕੋਰਨਰ, ਇੱਥੇ ਆਪਣੇ ਕ੍ਰੀਏਟ ਹੋਣਗੇ ਇਹ। ਆ ਦੇਖੋ ਕੁਝ ਇਸ ਤਰ੍ਹਾਂ ਇਹ। ਤੇ ਹੁਣ ਜਿਹੜੀ ਆਪਣੀ ਅਗਲੀ ਵਾਲੀ 3 ਵਾਲੀ ਸੀਗੀ ਚੇਨ, ਉਹਦੇ ਵਿੱਚ ਆਪਾਂ ਸਿੰਗਲ ਕਰੋਸ਼ੀਆ ਕਰਨਾ ਵਾ। ਸਿੰਗਲ ਕਰੋਸ਼ੀਆ ਕਰਨ ਤੋਂ ਬਾਅਦ ਜਿਹੜੀ ਉਦੋਂ ਅਗਲੀ ਵਾਲੀ 3 ਦੀ ਚੇਨ ਆ, ਉਹਦੇ ਵਿੱਚ ਆਪਾਂ 5 ਜਿਹੜੇ ਨੇ ਡਬਲ ਕਰੋਸ਼ੀਆ ਬਣਾਵਾਂਗੇ।
2 ਡਬਲ ਕਰੋਸ਼ੀਆ, 3, 4 ਡਬਲ ਕਰੋਸ਼ੀਆ ਤੇ 5 ਡਬਲ ਕਰੋਸ਼ੀਆ। ਇਸ ਤਰ੍ਹਾਂ 5 ਆਪਣੇ ਬਣ ਗਏ ਨੇ। ਹੁਣ ਜਿਹੜੀ ਅਗਲੀ ਵਾਲੀ 3 ਦੀ ਚੇਨ ਆ, ਉਹਦੇ ਵਿੱਚ ਆਪਾਂ ਸਿੰਗਲ ਕਰੋਸ਼ੀਆ ਕਰਾਂਗੇ ਤੇ ਅੱਗੋਂ ਅਗਲੀ ਆਪਣੀ ਇਹ 5 ਦੀ ਚੇਨ ਆ ਗਈ ਆ। 5 ਦੀ ਚੇਨ ਦੇ ਵਿੱਚੋਂ ਆਪਾਂ ਪਹਿਲੀ ਤਰ੍ਹਾਂ ਹੀ 5 ਡਬਲ ਕਰੋਸ਼ੀਆ ਕਰਕੇ 3 ਦੀ ਚੇਨ ਕਰਨੀ ਆ। ਦੇਖੋ, ਇਸ ਤਰ੍ਹਾਂ 5 ਹੋ ਗਏ ਆਪਣੇ ਇਹ। 3 ਦੀ ਚੇਨ ਕਰਕੇ ਫਿਰ ਤੋਂ ਇੱਥੇ ਆਪਾਂ ਉਸੇ ਦੇ ਵਿੱਚ ਹੀ 5 ਡਬਲ ਕਰੋਸ਼ੀਆ ਫਿਰ ਤੋਂ ਕਰਨੇ ਨੇ। 2, 3, 4, 5, ਆ ਦੇਖੋ ਇਸ ਤਰ੍ਹਾਂ। ਤੇ ਅਗਲੀ ਜਿਹੜੀ 3 ਦੀ ਚੇਨ ਆ, ਉਹਦੇ ਵਿੱਚ ਸਿੰਗਲ ਕਰੋਸ਼ੀਆ ਕਰ ਲੈਣਾ ਵਾ। ਆ ਦੇਖੋ, ਇਸ ਤਰ੍ਹਾਂ ਇਹ ਕੁਛ ਨੇ ਆਪਣਾ ਸਕੁਅਰ ਦੀ ਸ਼ੇਪ ਹੁਣ ਇਹਨੇ ਲੈ ਲੈਣੀ ਆ। ਇਸੇ ਤਰ੍ਹਾਂ ਹੀ ਪੂਰਾ ਰਾਊਂਡ ਕੰਪਲੀਟ ਕਰਨਾ ਆਪਾਂ ਇਹ। ਆ ਦੇਖੋ, ਆਪਣਾ ਰਾਊਂਡ ਕੰਪਲੀਟ ਹੋ ਗਿਆ, ਇਹ ਸਕੁਅਰ ਬਣ ਗਿਆ ਹੁਣ ਆਪਣਾ ਇਹ। ਹੁਣ ਆਪਣਾ ਜਿਹੜੀ 3 ਦੀ ਚੇਨ ਕੀਤੀ ਸੀ, ਇਹਦੇ ਵਿੱਚ ਆਪਾਂ ਇੱਥੇ ਸਲਿੱਪ ਨੋਟ ਲਗਾ ਲੈਣੀ ਆ ਇਸ ਤਰ੍ਹਾਂ। ਤੇ ਆਪਾਂ ਇਸ ਤਰ੍ਹਾਂ ਇਹਨੂੰ ਲੈ ਕੇ ਆਉਣਾ ਆਪਾਂ ਇਹ। ਇੱਥੋਂ ਹੁਣ ਆਪਾਂ 5 ਦੀ ਚੇਨ ਕਰਨੀ ਆ। 2 ਦੀ ਜਿਹੜੀ ਚੇਨ ਹੈਗੀ ਆਪਣੀ, ਉਹ ਆਪਣਾ ਐਜ਼ ਏ ਡਬਲ ਕਰੋਸ਼ੀਆ ਕਰਨੀ ਆ। 1, 2, 3, 4 ਤੇ 5। 5 ਦੀ ਚੇਨ ਕਰਕੇ ਜਿਹੜੀ ਅਗਲੀ ਆਪਾਂ 3 ਸਪੇਸ ਛੱਡੀ ਸੀ 5 ਡਬਲ ਕਰੋਸ਼ੀਆ ਦੇ ਵਿੱਚ, ਉੱਥੇ ਸਿੰਗਲ ਕਰੋਸ਼ੀਆ ਕਰਕੇ 3 ਦੀ ਚੇਨ ਕਰਕੇ ਫਿਰ ਤੋਂ ਉਸੇ ਚੇਨ ਦੇ ਵਿੱਚ ਹੀ ਸਿੰਗਲ ਕਰੋਸ਼ੀਆ ਕਰਨਾ। ਫਿਰ ਤੋਂ ਆਪਾਂ ਇੱਥੇ 5 ਦੀ ਚੇਨ ਕਰਨੀ ਆ। ਆ ਦੇਖੋ, ਇੱਥੇ ਹੁਣ ਜਿਹੜੀ ਹੈਗੀ ਆਪਣੀ ਆ ਨੀਚੇ ਆਪਾਂ ਜਿੱਥੇ ਸਿੰਗਲ ਕਰੋਸ਼ੀਆ ਕੀਤਾ ਸੀ ਨਾ, ਇੱਥੋਂ ਹੁਣ ਆਪਾਂ ਇਹ ਡਬਲ ਕਰੋਸ਼ੀਆ ਬਣਾਉਣਾ ਵਾ। 1, 2, 3, 3 ਦੀ ਚੇਨ ਕਰਕੇ ਜਿਹੜੇ ਆਪਾਂ 5 ਥੱਲੇ ਡਬਲ ਕਰੋਸ਼ੀਆ ਕੀਤਾ ਸੀ ਨਾ, ਉਹਦੇ ਜਿਹੜੇ ਸੈਂਟਰ ਵਾਲਾ ਵਾ, ਯਾਨੀ ਕਿ ਤੀਸਰਾ ਜਿਹੜਾ ਡਬਲ ਕਰੋਸ਼ੀਆ, ਉਹਦੇ ਉੱਤੇ ਸਿੰਗਲ ਕਰੋਸ਼ੀਆ ਕਰਕੇ ਇਸ ਤਰ੍ਹਾਂ ਇਹਨੂੰ ਜੁਆਇਨ ਕਰ ਦੇਣਾ। ਫਿਰ ਤੋਂ 3 ਦੀ ਚੇਨ ਕਰਨੀ ਆ ਤੇ ਜਿਹੜਾ ਸਿੰਗਲ ਕਰੋਸ਼ੀਆ ਸੀਗਾ, ਉਹਦੇ ਉੱਤੇ ਆਪਾਂ ਇਸ ਤਰ੍ਹਾਂ ਡਬਲ ਕਰੋਸ਼ੀਆ ਬਣਾਉਣਾ ਵਾ। ਫਿਰ ਤੋਂ 5 ਦੀ ਚੇਨ ਕਰਨੀ ਆ ਤੇ ਜਿਹੜੀ ਅਗਲੀ ਆਪਣੀ 3 ਦੀ ਸਪੇਸ ਸੀ, ਉਹਦੇ ਵਿੱਚ ਸਿੰਗਲ ਕਰੋਸ਼ੀਆ ਕਰਕੇ 3 ਦੀ ਚੇਨ ਕਰਨੀ ਆ ਤੇ ਫਿਰ ਤੋਂ ਇਸੇ ਤਰ੍ਹਾਂ ਹੀ ਆਪਾਂ ਇਹ ਪੂਰਾ ਜਿਹੜਾ ਰਾਊਂਡ ਆਪਾਂ ਇਹ ਰਿਪੀਟ ਕਰਨਾ ਵਾ। ਦੇਖੋ ਇਸ ਤਰ੍ਹਾਂ।
ਇਸੇ ਤਰ੍ਹਾਂ ਹੀ ਆਪਣਾ ਇਹ ਰਾਊਂਡ ਸਾਰਾ ਇਹ ਆਪਾਂ ਇਸੇ ਤਰ੍ਹਾਂ ਹੀ ਕੰਪਲੀਟ ਕਰਨਾ। ਆਹ ਦੇਖੋ, ਇਸ ਤਰ੍ਹਾਂ ਕੁਛ ਇਹ। ਹੁਣ ਆਪਾਂ ਇੱਥੇ ਜਿਹੜੀ ਤੀਸਰੀ ਚੇਨ ਆ, ਇੱਕ ਤੋਂ ਤੀਸਰੀ ਚੇਨ ਦੇ ਵਿੱਚ ਸਲਿੱਪ ਸਟਿਚ ਲਗਾਉਣਾ। ਇਹ ਆਪਣਾ ਡਬਲ ਕਰੋਸ਼ੀਆ ਇੱਥੇ ਜਿਵੇਂ ਆਪਾਂ ਬਣਾਏ ਨੇ ਪਿੱਛੇ, ਇਸ ਤਰ੍ਹਾਂ ਇਹ ਬਣ ਜਾਣਾ ਆਪਣਾ। ਹੁਣ ਜਿਹੜੀ ਅਗਲੀ 5 ਦੀ ਚੇਨ ਆ, ਹੁਣ ਆਪਾਂ ਇਹਨਾਂ ਦੇ ਉੱਤੇ 5 ਚੇਨ ਦੇ ਉੱਤੇ 5 ਡਬਲ ਕਰੋਸ਼ੀਆ ਕਰਨੇ ਨੇ। ਚਾਹੇ ਤਾਂ ਤੁਸੀਂ ਚੇਨ ਦੇ ਵਿੱਚੋਂ ਇਸ ਤਰ੍ਹਾਂ ਚੱਕ ਸਕਦੇ ਹੋ, ਨਹੀਂ ਤਾਂ ਜਿਸ ਤਰ੍ਹਾਂ ਦੇਖੋ ਮੈਂ ਇਹ ਚੇਨ ਦੇ ਜਿਵੇਂ ਕਿ ਸੈਂਟਰ ਦੇ ਵਿੱਚੋਂ ਚੱਕ ਰਹੀ ਹਾਂ, ਜਿਹੜੇ ਆਪਣੀ ਚੇਨ ਬਣ ਰਹੀ ਆ ਇਹ ਹਰ ਇੱਕ ਚੇਨ ਦੇ ਵਿੱਚ ਇੱਕ ਇੱਕ ਕਰੋਸ਼ੀਆ ਆਪਾਂ ਡਬਲ ਕਰੋਸ਼ੀਆ ਬਣਾਉਣਾ ਵਾ। ਇਹ 5 ਡਬਲ ਕਰੋਸ਼ੀਆ ਹੋ ਗਏ। ਜਿਹੜੀ ਆਪਣੀ 3 ਦੀ ਚੇਨ ਕੀਤੀ ਸੀ ਆਪਾਂ ਕੋਰਨਰ ਦੇ ਵਿੱਚ, ਇਹਦੇ ਵਿੱਚ ਆਪਾਂ 1 2 3, 3 ਡਬਲ ਕਰੋਸ਼ੀਆ ਬਣਾਉਣ ਤੋਂ ਬਾਅਦ 2 ਦੀ ਚੇਨ ਕਰਨੀ ਆ, ਫਿਰ ਤੋਂ ਉਸੇ ਦੇ ਵਿੱਚ ਹੀ 3 ਡਬਲ ਕਰੋਸ਼ੀਆ ਆਪਾਂ ਫਿਰ ਤੋਂ ਹੋਰ ਕਰਨੇ ਨੇ। ਇਸ ਤਰ੍ਹਾਂ ਹੀ 3 ਆਪਣੇ ਹੋ ਗਏ ਨੇ। ਹੁਣ ਜਿਹੜੀ ਅਗਲੀ 5 ਵਾਲੀ ਚੇਨ ਆ, ਉਹਦੇ ਵਿੱਚੋਂ ਇਸ ਤਰ੍ਹਾਂ ਆਪਾਂ ਡਬਲ ਕਰੋਸ਼ੀਆ ਹਰ ਇੱਕ ਦੇ ਉੱਤੇ ਉਸੇ ਤਰ੍ਹਾਂ ਹੀ ਜਿੰਨੀ ਜਿੰਨੀ ਚੇਨ ਆ ਆਪਾਂ ਬਣਾਉਂਦੇ ਜਾਣਾ ਵਾ। ਤੁਸੀਂ ਤਾਂ ਚਾਹੇ ਸਿੱਧੇ ਹੀ ਦੇਖੋ ਚੇਨ ਦੇ ਵਿੱਚੋਂ ਹੀ ਚੱਕ ਸਕਦੇ ਹੋ। ਕਈ ਵਾਰੀ ਹੁੰਦਾ ਨਾ, ਕਈ ਕਹਿੰਦੇ ਨੇ ਭੈਣਾਂ ਆਪਣੀਆਂ ਵੀ ਜਦੋਂ ਸਕੁਏਅਰ ਬਣਾਉਂਦੇ ਨੇ ਵੀ ਗੋਲਾਈ ਜਿਹੀ ਦੇ ਵਿੱਚ ਸਾਈਡਾਂ ਤੋਂ ਜਿਹੜੇ ਕੋਰਨ ਹੁੰਦੇ ਨੇ ਗੋਲ ਬਣ ਜਾਂਦੇ ਨੇ। ਤਾਂ ਤੁਸੀਂ ਇਹ ਟ੍ਰਿਕ ਤੁਸੀਂ ਆਪਣੀ ਕਰੋ ਤਾਂ ਦੇਖੋ ਤੁਹਾਡਾ ਸਕੁਏਅਰ ਜਿਹੜਾ ਪੂਰਾ ਇਸ ਤਰ੍ਹਾਂ ਸ਼ੇਪ ਦੇ ਵਿੱਚ ਬਣੂਗਾ। ਇਹ ਚੇਨ ਦੇ ਵਿੱਚੋਂ ਦੇਖੋ ਜਿਸ ਤਰ੍ਹਾਂ ਇਸ ਤਰ੍ਹਾਂ ਮੈਂ ਲੈ ਰਹੀ ਹਾਂ ਨਾ, ਹਰ ਇੱਕ ਲੂਪ ਦੇ ਵਿੱਚੋਂ ਚੱਕ ਰਹੀ ਹਾਂ ਧਾਗਾ, ਇਸ ਤਰ੍ਹਾਂ ਤੁਸੀਂ ਕਰਨਾ। ਇਹ ਜਿਹੜਾ ਆਪਣਾ ਥੱਲੇ ਵਾਲਾ ਡਬਲ ਕਰੋਸ਼ੀਆ ਵਾ ਆਪਾਂ ਉਹ ਸਕਿਪ ਕਰਨਾ, ਸਿਰਫ ਚੇਨ ਜਿਹੜੀ ਆਪਣੀ ਉਹਦੇ ਵਿੱਚੋਂ ਹੀ ਆਪਾਂ ਚੱਕਣੇ ਨੇ। ਆਹ ਛੱਡ ਦੇਣੀ ਆ, ਅਗਲੀ ਜਿਹੜੀ ਚੇਨ ਆ ਇਹਦੇ ਵਿੱਚੋਂ ਫਿਰ ਤੋਂ ਆਪਾਂ ਡਬਲ ਕਰੋਸ਼ੀਆ ਹਰ ਇੱਕ ਚੇਨ ਦੇ ਵਿੱਚੋਂ ਇੱਕ ਇੱਕ ਡਬਲ ਕਰੋਸ਼ੀਆ ਲੈਣਾ ਵਾ। ਇਹ ਆਹ ਦੇਖੋ ਇਸ ਤਰ੍ਹਾਂ ਇਹ ਇੱਥੇ ਫਿਰ ਆਪਣੇ 5 3 ਇਸ ਤਰ੍ਹਾਂ ਜਿਵੇਂ ਆਪਣਾ ਕੋਰਨਰ ਆਪਾਂ ਕੀਤੇ ਸੀ। ਆਹ ਦੇਖੋ ਤੁਸੀਂ ਦੇਖ ਸਕਦੇ ਹੋ ਵੀ ਜਿਹੜੀ ਟਿੱਕੀ ਦੀ ਆਪਣੀ ਸ਼ੇਪ ਆ ਪੂਰੀ ਸਕੁਏਅਰ ਹੈ, ਸਾਈਡਾਂ ਤੋਂ ਕਿਤੋਂ ਵੀ ਆਪਣੀ ਗੋਲਾਈ ਜਿਹਦੇ ਵਿੱਚ ਨਹੀਂ ਜਾਂਦੀ ਹੈਗੀ ਇਹ। ਤੇ ਜ਼ਰੂਰ ਇਸ ਟ੍ਰਿਕ ਨੂੰ ਅਪਣਾਇਓ ਤੁਸੀਂ। ਤੇ ਹੁਣ ਆਪਾਂ ਧਾਗਾ ਕੱਟ ਦੇਣਾ ਇੱਥੋਂ। ਹੁਣ ਆਪਾਂ ਨਾ ਇਹਦੇ ਨਾਲ ਦੇ ਜਿਹੜੇ ਨੇ, ਆਹ ਦੇਖੋ ਇਸ ਤਰ੍ਹਾਂ ਧਾਗਾ ਤੁਸੀਂ ਤਾਂ ਚਾਹੋ ਤਾਂ ਸੂਈ ਦੀ ਮਦਦ ਦੇ ਨਾਲ ਇਹਨੂੰ ਹਾਈਡ ਕਰ ਦਿਓ ਨੀਚੇ, ਚਾਹੇ ਤੁਸੀਂ ਇਸ ਤਰ੍ਹਾਂ ਕਰੋਸ਼ੀਏ ਦੇ ਨਾਲ ਵੀ ਕਰ ਸਕਦੇ ਹੋ। ਇਹਦੇ ਨਾਲ ਦੀਆਂ ਹੁਣ ਆਪਾਂ 5 ਟਿੱਕੀਆਂ ਨੇ ਬਣਾਉਣੀਆਂ ਨੇ।
ਯਾਨੀ ਕਿ ਇੱਕ ਆਪਣੀ ਟਿੱਕੀ ਇਹ ਹੋ ਗਈ ਆ ਤੇ ਇਹਦੇ ਨਾਲ ਦੀਆਂ ਹੋਰ ਇਹ ਤੋਂ ਇਲਾਵਾ ਚਾਰ ਟਿੱਕੀਆਂ ਆਪਾਂ ਹੋਰ ਤਿਆਰ ਕਰਨੀਆਂ ਨੇ ਸੇਮ ਇਸੇ ਤਰ੍ਹਾਂ ਹੀ। ਆਹ ਦੇਖੋ ਇਸ ਤਰ੍ਹਾਂ, ਆਹ ਦੇਖੋ ਇਸ ਤਰ੍ਹਾਂ ਇਹ ਜੁਆਇਨ ਕਰ ਲਈਆਂ ਨੇ ਆਪਾਂ ਪੰਜੇ ਟਿੱਕੀਆਂ ਆਪਣੀਆਂ। ਜੁਆਇਨਿੰਗ ਦਾ ਤਰੀਕਾ ਮੈਂ ਅਲੱਗ ਤੋਂ ਵੀਡੀਓ ਦੇ ਵਿੱਚ ਬਣਾਇਆ, ਜੇ ਇਸ ਤਰ੍ਹਾਂ ਕਰਦੇ ਤਾਂ ਆਪਣੀ ਵੀਡੀਓ ਬਹੁਤ ਲੰਬੀ ਹੋ ਜਾਣੀ ਸੀ, ਇਸ ਲਈ ਮੈਂ ਇਹਦਾ ਟਿਊਟੋਰੀਅਲ ਟਿੱਕੀਆਂ ਦੀ ਜੋੜਾਈ ਦਾ ਲਹਿਦਾ ਤੋਂ ਬਣਾਈ ਹੋਈ ਆ ਵੀਡੀਓ, ਤੁਸੀਂ ਜਾ ਕੇ ਮੇਰੇ ਚੈਨਲ 'ਤੇ ਦੇਖ ਸਕਦੇ ਹੋ। ਇਸ ਤਰ੍ਹਾਂ ਆਪਾਂ ਨੀਚੇ ਇੱਕ ਟਿੱਕੀ ਜੋੜੀ ਆ ਤੇ ਚਾਰ ਟਿੱਕੀਆਂ ਆਪਾਂ ਸਾਈਡਾਂ ਦੇ ਉੱਤੇ ਜੋੜ ਕੇ ਇਸ ਤਰ੍ਹਾਂ ਦੀ ਇਹ ਕੁਛ ਇਹਦੀ ਲੁੱਕ ਕ੍ਰੀਏਟ ਹੋ ਰਹੀ ਆ ਇਹ। ਦੇਖੋ ਇਸ ਤਰ੍ਹਾਂ ਹੈ। ਤੁਸੀਂ ਚਾਹੋ ਤਾਂ ਸੂਈ ਦੇ ਨਾਲ ਵੀ ਸਿਉਂ ਸਕਦੇ ਹੋ ਤੇ ਮੈਂ ਤੁਹਾਨੂੰ ਕਰੋਸ਼ੀਏ ਦੇ ਨਾਲ ਹੀ ਬਹੁਤ ਹੀ ਵਧੀਆ ਤਰੀਕਾ ਦੱਸਿਆ ਇਹਦੇ ਵਿੱਚ ਸਿਉਣ ਦਾ। ਦੇਖੋ ਆਪਣੀ ਸਕੁਏਅਰ ਜਿਹੜੀ ਥੱਲੇ ਇੱਕ ਟਿੱਕੀ ਲੱਗ ਗਈ ਆ ਇਹ। ਇਸ ਤਰ੍ਹਾਂ ਜਿਹੜਾ ਆਪਣਾ ਨੀਚੇ ਸਕੁਏਅਰ ਕੀਤੀ ਆ ਨਾ, ਇਹਦੇ ਸਹਾਰੇ ਆਪਣਾ ਬੈਗ ਇਸ ਤਰ੍ਹਾਂ ਇਹ ਉੱਪਰ ਨੂੰ ਖੜਦਾ ਰਹਿੰਦਾ, ਇਹ ਥੱਲੇ ਨੂੰ ਨਹੀਂ ਇੱਕਣ ਡਿੱਗਦਾ, ਇਹ ਸਪੋਰਟ ਬਣ ਜਾਂਦੀ ਆ ਉਹਦੀ ਨੀਚੇ ਫੋਰ ਜਿਹੜੀ ਆਪਣੀ ਟਿੱਕੀ ਲਗਾਈ ਹੋਈ ਆ। ਹੁਣ ਦੇਖੋ ਜੁਆਇਨ ਕਰਨ ਤੋਂ ਬਾਅਦ ਜਿਹੜੀ ਆਪਣੀ ਕੋਰਨਰ ਬਣਾਇਆ ਹੋਇਆ ਸੀ ਨਾ, ਇੱਥੇ ਆਪਾਂ ਚੇਨ ਲਾ ਕੇ ਇੱਥੇ ਸਿੰਗਲ ਕਰੋਸ਼ੀਆ ਕਰਕੇ ਆਪਾਂ ਇਹਨੂੰ ਜੁਆਇਨ ਕਰ ਲੈਣਾ ਵਾ। ਹੁਣ ਆਪਾਂ ਹਰ ਇੱਕ ਜਿਹੜੀ ਚੇਨ ਆ ਉਹਦੇ ਵਿੱਚੋਂ ਸਿੰਗਲ ਕਰੋਸ਼ੀਆ ਕਰਨੇ ਨੇ ਇਸ ਤਰ੍ਹਾਂ ਅਗਲੀ ਦੇ ਵਿੱਚੋਂ ਹਰ ਇੱਕ ਚੇਨ ਦੇ ਵਿੱਚ ਸਿੰਗਲ ਕਰੋਸ਼ੀਆ ਆਪਾਂ ਹੁਣ ਇਸੇ ਤਰ੍ਹਾਂ ਹੀ ਕਰਨਾ ਵਾ। ਦੇਖੋ ਇਸ ਤਰ੍ਹਾਂ ਹੀ ਆਪਣੇ ਤੁਸੀਂ ਗੇੜ ਇਹਦੇ 'ਤੇ ਦੇ ਲੈਣੇ ਨੇ, ਚਾਰ ਪੰਜ ਜਾਂ ਚਾਰ, ਜਿੰਨੇ ਤੁਸੀਂ ਆਪਣੇ ਬੈਗ ਦੀ ਲੰਬਾਈ ਚਾਹੁੰਦੇ ਹੋ। 1 2 3 4 5 ਗੇੜੇ ਮੈਂ ਦਿੱਤੇ ਨੇ ਇੱਥੇ। 5 ਗੇੜੇ ਦੇ ਕੇ ਹੁਣ ਆਪਾਂ ਜਿਹੜੀ ਬੈਗ ਦੀ ਤਣੀ ਜਿਹੜੀ ਬਣਾ ਲਓ ਕਿ ਹੈਂਡਲ ਬਣਾਉਣਾ ਵਾ ਉਹਦਾ। ਹੁਣ ਆਪਾਂ ਜਿਹੜੀ ਉਹ ਸੈਂਟਰ ਵਾਲੀ ਟਿੱਕੀ ਆ ਇਹਦੇ ਵਿੱਚੋਂ ਇਸ ਤਰ੍ਹਾਂ ਆਪਾਂ ਇਹ ਮਾਰਕ ਕਰਕੇ ਤੁਸੀਂ ਸਾਈਡਾਂ ਤੋਂ ਤਿੰਨ ਜਿਹੜੇ ਨੇ ਤਿੰਨ ਤਿੰਨ ਡਬਲ ਕਰੋਸ਼ੀਆ ਆਪਾਂ ਕਰ ਲੈਣੇ ਨੇ ਇੱਥੇ, ਸਿੰਗਲ ਕਰੋਸ਼ੀਆ ਸੌਰੀ, 1 2 ਤੇ ਇੱਥੇ ਥਰਡ ਦੇ ਉੱਤੇ ਤਿੰਨ ਆਪਣੇ ਹੋ ਗਏ ਨੇ ਇਹ। ਹੁਣ ਆਪਾਂ ਇੱਥੇ ਚੇਨ ਕਰਨੀ ਆ। ਚੇਨ ਤੁਸੀਂ ਦੇਖ ਲਓ ਆਪਣੇ ਅਕੋਰਡਿੰਗ, ਮੈਂ ਇੱਥੇ 29 ਦੀ ਚੇਨ ਕੀਤੀ ਆ ਤਾਂ ਕਿ ਆਪਣਾ ਪੂਰੀ ਹੈਂਡਲ ਜਿਹੜੀ ਹੱਥ ਦੀ ਗ੍ਰਿਪ ਬਣੇ ਉਹਦੇ ਵਿੱਚ।
ਇਸ ਤਰ੍ਹਾਂ ਚੇਨ ਬਣ ਕੇ ਤੁਸੀਂ ਇਸ ਤਰ੍ਹਾਂ ਥੋੜ੍ਹੀ ਜਿਹੀ ਲਗਾ ਕੇ ਸੈਟਿੰਗ ਕਰਕੇ ਦੇਖ ਲਓ। ਤੇ ਆਪਣੇ ਜਿਹੜੀ ਤਿੰਨ ਅੱਧੋਂ ਜਿਹੜੀ ਸਕੁਏਅਰ ਦੀ ਛੱਡ ਕੇ ਤੁਸੀਂ ਚਾਹੋ ਤਾਂ ਇੱਥੇ ਇਸ ਤਰ੍ਹਾਂ ਮਾਰਕ ਲਗਾ ਲਓ ਤਾਂ ਕਿ ਆਪਾਂ ਨੂੰ ਪਤਾ ਲੱਗ ਸਕੇ। ਨੀਚੇ ਤੁਸੀਂ ਇੱਥੇ ਜੁਆਇਨਿੰਗ ਤੋਂ ਦੇਖ ਲੈਣੇ ਨੇ, ਤਿੰਨ ਜਿਹੜੇ ਸਿੰਗਲ ਕਰੋਸ਼ੀਆ ਛੱਡ ਕੇ ਤੇ ਮਾਰਕ ਕਰ ਲਾ। ਇਸੇ ਤਰ੍ਹਾਂ ਹੀ ਤੁਸੀਂ ਪਿਛਲੇ ਪਾਸੇ ਵੀ ਜਿਹੜੀ ਸੈਂਟਰ ਵਾਲੀ ਟਿੱਕੀ ਆ ਉਹਦੇ ਜਿਹੜੀ ਥੱਲੇੋਂ ਦੇਖੋ ਇਸ ਤਰ੍ਹਾਂ ਤੁਸੀਂ ਦੇਖ ਲੈਣੇ ਨੇ, ਤਿੰਨ ਤਿੰਨ ਸਿੰਗਲ ਕਰੋਸ਼ੀਆ ਛੱਡ ਕੇ ਦੋਨੇ ਪਾਸੇ ਇਹਦੇ ਮਾਰਕ ਕਰ ਲੈਣੇ ਨੇ। ਉਸੇ ਤਰ੍ਹਾਂ ਹੀ ਦੂਸਰੇ ਪਾਸਿਓਂ ਵੀ। ਇਸ ਤਰ੍ਹਾਂ ਤੁਸੀਂ ਲਗਾ ਕੇ ਦੇਖ ਲਓ, ਜੇ ਤੁਹਾਨੂੰ ਥੋੜ੍ਹੀ ਛੋਟੀ ਵੱਡੀ ਲੱਗਦੀ ਹੈ ਤਾਂ ਤੁਸੀਂ ਇਹਦੇ ਵਿੱਚ ਚੇਨ ਹੋਰ ਕਰ ਸਕਦੇ ਹੋ, ਇਹਦੇ 'ਚ ਕੋਈ ਨਹੀਂ ਹੈਗਾ। ਮੈਨੂੰ ਥੋੜ੍ਹੀ ਜਿਹੀ ਇੱਥੇ ਛੋਟੀ ਲੱਗੀ ਤੇ ਮੈਂ ਥੋੜ੍ਹੀ ਜਿਹੀ ਚੇਨ ਹੋਰ ਵਧਾ ਕੇ ਇਹਨੂੰ, ਆਹ ਦੇਖੋ ਕੁਝ ਇਸ ਤਰ੍ਹਾਂ ਇਹ। ਹੁਣ ਆਪਾਂ ਇੱਥੋਂ ਮਾਰਕ ਕੱਢ ਕੇ ਇੱਥੇ ਸਿੰਗਲ ਕਰੋਸ਼ੀਆ ਕਰਕੇ ਇਹਨੂੰ ਆਪਾਂ ਜੁਆਇਨ ਕਰ ਲੈਣਾ ਵਾ। ਹੁਣ ਜਿਹੜਾ ਆਪਣਾ ਅਗਲਾ ਮਾਰਕਰ ਆ ਉੱਥੇ ਤੱਕ ਆਪਾਂ ਜਿਹੜਾ ਸਿੰਗਲ ਕਰੋਸ਼ੀਏ ਦਾ ਹੀ ਗੇੜ ਦੇਣਾ ਇਹ, ਇੱਥੇ ਤੱਕ ਆਪਾਂ ਇਹ ਦੇਖੋ ਇਸ ਤਰ੍ਹਾਂ ਇਹ ਮਾਰਕ ਤੱਕ ਆ ਗਏ ਆਪਾਂ ਇਹ। ਇੱਥੋਂ ਫਿਰ ਆਪਾਂ ਉਸੇ ਤਰ੍ਹਾਂ ਹੀ ਚੇਨ ਜਿਹੜੀ ਆਪਾਂ ਜਿੰਨੀ ਚੇਨ ਆਪਾਂ ਉੱਧਰਲੀ ਫਸਟ ਵਾਲੀ ਸਾਈਡ 'ਤੇ ਕੀਤੀ ਆ ਉਨੀ ਹੀ ਚੇਨ ਆਪਾਂ ਇੱਥੇ ਬਣਾਉਣੀ ਆ ਇਹ, ਇਸ ਤਰ੍ਹਾਂ ਹੀ ਇਹ ਦੇਖ ਲੈਣੀ ਆ ਇਹ ਚੇਨ ਜਿੰਨੀ ਤੁਸੀਂ ਬਣਾਉਣੀ ਆ ਇਹ। ਤੇ ਜਿਹੜੇ ਆਪਣਾ ਅਗਲਾ ਮਾਰਕ ਆ ਇੱਥੇ ਮਾਰਕਰ ਲੈ ਕੱਢ ਦੇਣਾ ਆਪਾਂ, ਇੱਥੇ ਸਿੰਗਲ ਕਰੋਸ਼ੀਆ ਕਰ ਲੈਣਾ ਇੱਥੋਂ। ਫਿਰ ਆਪਾਂ ਇਹ ਇਸ ਤਰ੍ਹਾਂ ਪੂਰਾ ਆਪਾਂ ਗੇੜ ਇਸ ਤਰ੍ਹਾਂ ਕੰਪਲੀਟ ਕਰ ਲੈਣਾ ਇਹ। ਆਹ ਦੇਖੋ ਲਾਸਟ ਦੇ ਵਿੱਚ ਆਪਾਂ ਇੱਥੇ ਆ ਗਏ ਆ। ਹੁਣ ਆਪਾਂ ਜਿਹੜੇ ਇੱਥੇ ਤਿੰਨ ਜਿਹੜੇ ਸਿੰਗਲ ਕਰੋਸ਼ੀਆ ਕੀਤੇ ਸੀ ਉਹਦੇ ਉੱਤੇ ਆਪਾਂ ਉਸੇ ਤਰ੍ਹਾਂ ਹੀ ਸਿੰਗਲ ਕਰੋਸ਼ੀਆ ਕਰ ਲੈਣੇ ਨੇ ਤਿੰਨ।
ਇਸ ਤਰ੍ਹਾਂ ਦੋ। ਤੇ ਜਿਹੜੀ ਹੁਣ ਆਪਾਂ ਚੇਨ ਕੀਤੀ ਸੀ ਨਾ, ਹੁਣ ਆਪਾਂ ਉਹਦੇ ਵਿੱਚੋਂ ਹਰ ਇੱਕ ਚੇਨ ਦੇ ਵਿੱਚੋਂ ਸਿੰਗਲ ਕਰੋਸ਼ੀਆ ਕਰਨਾ ਵਾ। ਇਸ ਤਰ੍ਹਾਂ ਆਪਣੀ ਚੇਨ ਦੇ ਵਿੱਚੋਂ ਇਹ ਚੁੱਕਣਾ ਹੈ, ਹਰ ਇੱਕ ਚੇਨ ਦੇ ਉੱਤੇ ਸਿੰਗਲ ਕਰੋਸ਼ੀਆ ਕਰਦੇ ਹੋਏ ਆਪਾਂ ਇਹ ਇਸ ਤਰ੍ਹਾਂ ਇਹ ਰਾਊਂਡ ਆਪਣਾ ਜਿਹੜਾ ਇਹ ਕੰਪਲੀਟ ਕਰ ਲੈਣਾ ਵਾ। ਇਹ ਤੁਸੀਂ ਚਾਹੋ ਤਾਂ ਇਹਦੇ ਜਿਵੇਂ ਇਹਦੇ ਉੱਤੇ ਇਸੇ ਤਰ੍ਹਾਂ ਹੀ ਇਹ ਦੋ ਗੇੜੇ ਦੇ ਲਓ, ਚਾਹੇ ਤੁਸੀਂ ਤਿੰਨ ਗੇੜੇ ਦੇ ਕੇ ਸਿੰਗਲ ਕਰੋਸ਼ੀਏ ਦੇ ਹੀ ਇਸੇ ਤਰ੍ਹਾਂ ਹੀ ਗੇੜ ਦੇਣੇ ਨੇ। ਹਰ ਇੱਕ ਚੇਨ ਦੇ ਉੱਤੇ ਬਣਾ ਕੇ ਇਹ ਇਸ ਤਰ੍ਹਾਂ ਤੁਸੀਂ ਬਣਾ ਲਓ। ਆਹ ਦੇਖੋ, ਇਸ ਤਰ੍ਹਾਂ ਇਹ ਆਪਣਾ ਬਣ ਕੇ ਰੈਡੀ ਆ ਇਹ। ਇਹਦੇ 'ਤੇ ਆ ਮੈਂ ਦੇਖੋ ਤਿੰਨ ਉੱਪਰ ਚਾਰ ਗੇੜੇ ਦਿੱਤੇ ਨੇ, ਹਾਂ ਹੋਰ ਚੇਨ ਦੋ ਉੱਤੋਂ, ਤੇ ਇਸ ਤਰ੍ਹਾਂ ਹੀ ਬੈਗ ਆਪਣਾ ਤਿਆਰ ਆ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ, ਕਮੈਂਟਾਂ ਵਿੱਚ ਵੀ ਦੱਸਿਓ। ਮਿਲਦੇ ਹਾਂ ਇਸੇ ਤਰ੍ਹਾਂ ਕਿਸੇ ਹੋਰ ਵੀਡੀਓ 'ਚ। ਧੰਨਵਾਦ।